ਤੁਹਾਨੂੰ ਵਨ ਪੀਸ ਸੀਟ ਹੈ, ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ। ਅਸੀਂ 3500 ਰੁਪਏ ਦੇਵਾਂਗੇ ਸਾਰੀ ਫਿਟਿੰਗ ਦੇ ਨਾਲ। ਤੇ ਜੀ ਕਲਰ ਸੀਰੀਜ਼ ਦੇਖੋ, ਬਲੈਕ ਕਲਰ, ਗ੍ਰੇ ਕਲਰ, ਇਹਨਾਂ ਦੇ ਵੀ 10 ਸਾਲ ਦੀ ਗਾਰੰਟੀ ਹੈ। ਫਿਰ ਆ ਜਾਂਦੇ ਇਨਬਿਲਟ ਜੈਟ ਵਾਲੀ, ਜਿਹਦੇ ਵਿੱਚ ਜੈਟ ਲੱਗਾ ਹੁੰਦਾ। ਇਹ ਤੁਹਾਨੂੰ ਸਿਰਫ ਅਸੀਂ 6500 ਰੁਪਏ ਦੇਵਾਂਗੇ, 32 ਇੰਚੀ ਸਾਈਜ਼। ਇਹਦੇ ਨਾਲ ਟੇਬਲ ਟੌਪ ਵਾਲੀ ਵੀ ਹੈਗੀ ਸਾਡੇ ਕੋਲ, ਦੇਖੋ, ਇਹ ਤੁਹਾਨੂੰ ਅਸੀਂ ਦੇਵਾਂਗੇ 8500 ਰੁਪਏ ਦੀ, ਵਾਸ਼ ਬੇਸ਼ਨ ਦੇ ਨਾਲ। 11,500 ਰੁਪਏ ਦੀ ਪੈਂਦੀ। ਦੇਖੋ, ਸਿਲਵਰ ਬਾਉਲ ਦੇ ਨਾਲ ਕਿੰਨਾ ਸੋਹਣਾ ਡਿਜ਼ਾਈਨ ਹੈ। ਫਿਰ ਇਹ 'ਚ ਛੋਟਾ ਸਾਈਜ਼ ਵੀ ਮਿਲ ਜਾਂਦਾ 16 ਇੰਚੀ, 16 ਇੰਚੀ 5500 ਰੁਪਏ। ਜੇ ਤੁਸੀਂ ਟੇਬਲ ਟੌਪ ਦੇ ਨਾਲ ਲਓਗੇ, 9500 ਰੁਪਏ ਦੀ ਪਏਗੀ ਤੁਹਾਨੂੰ। ਇਹ ਨਵਾਂ ਮਾਡਲ ਆਇਆ, ਦੇਖੋ, ਡਰੈਗਨ ਮਾਡਲ ਕਹਿੰਦੇ ਇਹਨੂੰ ਅਸੀਂ। ਕਾਫੀ ਇਹਦਾ ਵਾਟਰਫਾਲ ਆਉਂਦਾ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ 'ਚ ਸਾਰੇ ਕਲਰ ਮਿਲ ਜਾਣਗੇ, ਗੋਲਡਨ, ਰੋਜ਼ ਗੋਲਡ। ਇਹ ਸਾਡੇ ਕੋਲ ਸਿਲਵਰ ਦੀ ਦੇਖੋ ਬਹੁਤ ਵੈਰਾਈਟੀ ਹੈ, ਸਿਲਵਰ ਨਾਲ ਬਲੈਕ, ਬਲੈਕ ਨਾਲ ਰੋਜ਼ ਗੋਲਡ, ਬਲੂ ਨਾਲ ਰੋਜ਼ ਗੋਲਡ। ਕਿਸੇ ਨੇ ਬਾਥਰੂਮ ਤਿਆਰ ਕਰਾਉਣਾ, ਗੋਲਡਨ, ਗੋਲਡਨ ਹੋ ਜਾਏਗਾ ਉਹਦਾ ਪੂਰਾ। ਰੋਜ਼ ਗੋਲਡ ਕਰਾਉਣਾ, ਰੋਜ਼ ਗੋਲਡ ਹੋ ਜਾਏਗਾ। ਬਲੈਕ ਕਰਾਉਣਾ ਤੁਸੀਂ, ਬਲੈਕ ਵੀ ਹੋ ਜਾਏਗਾ। ਸਾਰੇ ਕਲਰ ਅਵੇਲੇਬਲ ਨੇ ਸਾਡੇ ਕੋਲ।
ਜਿਹੜੇ ਸਾਡੇ ਭੈਣ ਭਰਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਲਾਈਕ ਕਰਨਗੇ, ਕਮੈਂਟ ਕਰਨਗੇ, ਪਹਿਲੇ ਪੰਜ ਭੈਣ ਭਾਈਆਂ ਨੂੰ ਆਹ ਸੋਫਾ ਸੈੱਟ ਜਿਹੜੇ ਆ ਬਿਲਕੁਲ ਫ੍ਰੀ ਦਵਾਂਗੇ। ਤੁਸੀਂ 50,000 ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਵੀ ਤੁਹਾਨੂੰ ਫ੍ਰੀ ਹੈਗੀ ਆ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਤੁਹਾਨੂੰ ਹੋਮ ਡਿਲੀਵਰੀ ਆਪਾਂ ਫ੍ਰੀ ਦੇਵਾਂਗੇ। ਉਸ ਤੋਂ ਇਲਾਵਾ 1 ਲੱਖ ਦੀ ਸ਼ਾਪਿੰਗ ਕਰਨ ਤੇ ਚਾਹੇ ਤਾਂ ਤੁਸੀਂ ਗੀਜ਼ਰ ਫ੍ਰੀ ਲੈ ਜਾਓ, ਚਾਹੇ ਤੁਸੀਂ ਵਾਟਰ ਫਿਲਟਰ ਫ੍ਰੀ ਲੈ ਜਾਓ।
ਆਰ ਓ ਸਾਡੇ ਕੋਲ 300 ਰੁਪਏ ਤੋਂ ਸ਼ੁਰੂ ਹੋ ਜਾਂਦੀ ਟੂਟੀ।
ਇਹ ਤਾਂ
ਗੋਲਡੈਕਸ ਕੰਪਨੀ ਦੀ ਵੀ ਮਿਲ ਜਾਏਗੀ, ਤੁਸੀਂ ਜਿਹੜੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ। ਕਿਊਬਿਕਸ ਮਾਡਲ ਇਹ 380 ਦੀ ਪੈਂਦੀ ਹੈ, ਜਿੱਦਾਂ ਸਕੇਅਰ ਮਾਡਲ ਇਹ 480 ਰੇਂਜ ਹੈ। ਫਿਰ ਸਪਾਊਟ ਦੀ ਵੈਰਾਈਟੀ ਬਹੁਤ ਹੈ ਸਾਡੇ ਕੋਲ, 450 ਤੋਂ ਸ਼ੁਰੂ ਆ ਸਪਾਊਟ, ਜਿੱਦਾਂ 1750 ਰੁਪਏ ਦੀ ਪੈਂਦੀ ਹੈ, ਜਿਹੜਾ ਮਰਜ਼ੀ ਕਲਰ ਲੈ ਲਓ। ਇਹ 'ਚ ਸਪਾਊਟ ਵੀ ਅਵੇਲੇਬਲ ਨੇ, ਟੈਲੀਫੋਨ ਮਿਕਸਰ ਵੀ ਅਵੇਲੇਬਲ, ਸ਼ਾਵਰ ਵੀ ਅਵੇਲੇਬਲ ਹੈ। ਫਿਰ ਇਹ ਮਿਕਸਰ ਆਇਆ ਜੀ ਇਹ ਨਵਾਂ, ਆਹ ਦੇਖੋ, ਇੱਦਾਂ ਤੁਸੀਂ ਹੈਂਡ ਜੈਟ ਵੀ ਨਾਲ ਹੈ ਇਹਦੇ, ਸਾਰਾ ਕੰਪਲੀਟ ਸੈੱਟ ਹੈ। 11,500 ਰੁਪਏ ਦਾ ਪੈਂਦਾ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਸਿੰਕ ਵੀ ਸਾਰੇ ਅਵੇਲੇਬਲ ਨੇ, ਛੋਟਾ ਸਾਈਜ਼, ਵੱਡਾ ਸਾਈਜ਼, ਦੇਖੋ ਸਾਰੇ ਸਟੀਲ ਦੇ, 304 ਗ੍ਰੇਡ, ਸਾਊਂਡ ਪ੍ਰੂਫ। ਇਹ ਤੁਹਾਨੂੰ ਘੱਟੋ ਘੱਟ 5000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ, ਅਸੀਂ 2800 ਰੁਪਏ ਦਾ ਦੇਵਾਂਗੇ। ਇਹ 'ਚ ਕ੍ਰਿਸਟਲ ਮਾਡਲ ਲੈ ਲਓ, ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਵਾਈਟ ਕਲਰ ਦੇਖ ਲਓ, ਗੋਲਡਨ।
50,000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਤੇ ਇੱਕ ਕਿਚਨ ਵੀ ਆਪਾਂ ਤਿਆਰ ਕਰਕੇ ਦੇਵਾਂਗੇ। ਤੇ ਸਲੋ ਜੀ, ਅੱਜ ਤੁਹਾਡੇ ਅਸੀਂ ਛੋਟੇ ਛੋਟੇ ਘਰ ਮਹਿਲਾਂ ਵਾਂਗ ਬਣਾ ਦਿਆਂਗੇ। ਤੁਸੀਂ ਥੋੜੇ ਪੈਸੇ ਖਰਚੋਗੇ, ਰਾਜਿਆਂ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ, ਤੁਹਾਡੀਆਂ ਰਸੋਈਆਂ ਵੀ ਵਧੀਆ ਬਣਨਗੀਆਂ, ਤੁਹਾਡੇ ਘਰ ਦੇ ਬਾਥਰੂਮ ਵੀ ਅਸੀਂ 5 ਸਟਾਰ ਹੋਟਲਾਂ ਵਾਂਗ ਬਣਾ ਦਿਆਂਗੇ।
ਤੁਹਾਨੂੰ ਵਨ ਪੀਸ ਸੀਟ ਹੈ, ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ। ਅਸੀਂ 3500 ਰੁਪਏ ਦੇਵਾਂਗੇ ਸਾਰੀ ਫਿਟਿੰਗ ਦੇ ਨਾਲ। ਦੇਖੋ ਕਿੰਨਾ, 10 ਸਾਲ ਦੀ ਗਾਰੰਟੀ ਇਹਨਾਂ ਦੀ। ਉਸ ਤੋਂ ਬਾਅਦ ਸਾਡੇ ਕੋਲ ਆਹ ਨਵਾਂ ਮਾਡਲ ਆਇਆ 4500 ਰੁਪਏ ਦਾ, ਇਹ ਮਾਰਕੀਟ ਦਾ 9000 ਤੋਂ ਘੱਟ ਨਹੀਂ ਮਿਲੇਗਾ। ਇਹ ਵੀ 4500 ਦੀ ਰੇਂਜ 'ਚ ਹੈ। ਫਿਰ ਇੱਕ ਇੱਧਰ ਮਾਡਲ ਆ ਜਾਂਦੇ ਆ, ਇਹ 5500 ਦੀ ਰੇਂਜ 'ਚ ਹੈਗੇ ਆਪਣੇ ਕੋਲ। ਸਾਰੇ ਵੈਕਿਊਮ ਵਾਲੇ ਮਾਡਲ ਨੇ। ਆ ਦੇਖੋ, 10 ਸਾਲ ਦੀ ਗਾਰੰਟੀ ਇਹਨਾਂ ਦੀ ਸਾਰਿਆਂ ਦੀ। ਇਹ ਜਿੱਦਾਂ 5500 ਦਾ ਪੈ ਜਾਂਦਾ ਸ਼ੁਰੂਆਤ ਰੇਟ ਜੀ। ਕਲਰ ਸੀਰੀਜ਼ ਦੇਖੋ, ਬਲੈਕ ਕਲਰ, ਗ੍ਰੇ ਕਲਰ, ਇਹਨਾਂ ਦੇ ਵੀ 10 ਸਾਲ ਦੀ ਗਾਰੰਟੀ ਹੈ। ਫਿਰ ਆ ਜਾਂਦੇ ਇਨਬਿਲਟ ਜੈਟ ਵਾਲੀ, ਜਿਹਦੇ ਵਿੱਚ ਜੈਟ ਲੱਗਾ ਹੁੰਦਾ। ਇਹ ਤੁਹਾਨੂੰ ਮਾਰਕੀਟ ਤੁਹਾਨੂੰ 11,000 ਤੋਂ ਘੱਟ ਨਹੀਂ ਮਿਲੇਗੀ, 5500 ਰੁਪਏ ਹੀ ਦੇਵਾਂਗੇ। ਜੈਗੁਆਰ ਕੰਪਨੀ ਦੀ ਮਿਲ ਜੇਗੀ। ਫਿਰ ਹਿੰਦਵੇਅਰ ਚ ਮਾਡਲ ਕਾਫੀ ਹੈਗੇ ਸਾਡੇ ਕੋਲ।
ਵੈਕਿਊਮ ਮਾਡਲ ਵੀ ਮਿਲ ਜਾਏਗਾ। ਤੇ ਕਿਸੇ ਨੂੰ ਸੈਰਾ ਬ੍ਰਾਂਡ ਚਾਹੀਦਾ, ਸੈਰਾ ਵੀ ਮਿਲ ਜਾਏਗਾ। ਤਾਂ 4500 ਰੁਪਏ ਤੋਂ ਸ਼ੁਰੂ ਹੋ ਜਾਂਦਾ ਸਾਡੇ ਕੋਲ ਤੇ 10 ਸਾਲ ਦੀ ਗਾਰੰਟੀ ਹੈ। ਇਹ ਕੰਧ ਨਾਲ ਲੱਗਦੀਆਂ ਸੀਟਾਂ, ਟੈਂਕੀ ਇਨਬਿਲਟ ਕਰਾ ਕੇ ਨਾ। ਤੇ ਇਹ ਜੈਗਵਾਰ 'ਚ ਲੈਣੀ ਹੈ ਤੇ ਜੈਗਵਾਰ 'ਚ ਵੀ ਮਿਲ ਜਾਏਗੀ। ਆਹ ਦੇਖੋ, ਸਕੇਅਰ ਮਾਡਲ ਨਵਾਂ ਆਇਆ, ਬਹੁਤ ਸੋਹਣਾ ਡਿਜ਼ਾਈਨ ਹੈ, 10 ਸਾਲ ਦੀ ਗਾਰੰਟੀ ਕਲਰ ਦੀ। ਸਾਡੇ ਕੋਲ 300 ਰੁਪਏ ਤੋਂ ਸ਼ੁਰੂ ਹੋ ਜਾਂਦੀ ਟੂਟੀ। ਗੋਲਡੈਕਸ ਕੰਪਨੀ ਦੀ ਵੀ ਮਿਲ ਜਾਏਗੀ। ਤੁਸੀਂ ਜਿਹੜੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ। ਕਿਊਬਿਕਸ ਮਾਡਲ ਇਹ 380 ਦੀ ਪੈਂਦੀ ਹੈ, ਜਿੱਦਾਂ ਸਕੇਅਰ ਮਾਡਲ ਇਹ 480 ਰੇਂਜ ਹੈ। ਫਿਰ ਸਪਾਊਟ ਦੀ ਵੈਰਾਈਟੀ ਬਹੁਤ ਹੈ ਸਾਡੇ ਕੋਲ, 450 ਤੋਂ ਸ਼ੁਰੂ ਆ ਸਪਾਊਟ, ਜਿੱਦਾਂ 1750 ਰੁਪਏ ਦੀ ਪੈਂਦੀ ਹੈ, ਜਿਹੜਾ ਮਰਜ਼ੀ ਕਲਰ ਲੈ ਲਓ। ਇਹ 'ਚ ਸਪਾਊਟ ਵੀ ਅਵੇਲੇਬਲ ਨੇ, ਟੈਲੀਫੋਨ ਮਿਕਸਰ ਵੀ ਅਵੇਲੇਬਲ ਹੈ, ਸ਼ਾਵਰ ਵੀ ਅਵੇਲੇਬਲ ਆ। ਫਿਰ ਇਹਨਾਂ ਦੀ ਟੂਟੀ ਇੱਕ ਹੋਰ ਆਉਂਦੀ ਸਿਲਵਰ ਕਲਰ ਦੀ, ਆ ਦੇਖੋ, ਪੌਣੀ ਇੰਚੀ ਡਿਸਕ ਹੈ, 850 ਰੁਪਏ ਦੀ ਪਏਗੀ ਤੁਹਾਨੂੰ, 10 ਸਾਲ ਦੀ ਗਾਰੰਟੀ ਇਹਦੀ। ਸ਼ਾਵਰ 'ਚ ਭਾਜੀ ਦੇਖੋ, 4 ਇੰਚ ਤੋਂ ਲੈ ਕੇ 12 ਇੰਚੀ, 24 ਇੰਚੀ ਸਾਰੇ ਸਾਈਜ਼ ਹੈਗੇ ਆਪਣੇ ਕੋਲ ਅਵੇਲੇਬਲ। ਇਹ ਸਾਰੇ ਜੈਗਵਾਰ ਦੇ ਆ। ਦੇਖੋ, ਜੈਗਵਾਰ ਦਾ ਡਿਵਰਟਰ ਅੱਪਰ ਦੇਖੋ, ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਕਿਸੇ ਨੇ ਬਾਥਰੂਮ ਤਿਆਰ ਕਰਾਉਣਾ, ਗੋਲਡਨ ਗੋਲਡਨ ਹੋ ਜਾਏਗਾ ਉਹਦਾ ਪੂਰਾ, ਰੋਜ਼ ਗੋਲਡ ਕਰਾਉਣਾ, ਰੋਜ਼ ਗੋਲਡ ਹੋ ਜਾਏਗਾ, ਬਲੈਕ ਕਰਾਉਣਾ ਤੁਸੀਂ, ਬਲੈਕ ਵੀ ਹੋ ਜਾਏਗਾ। ਸਾਰੇ ਕਲਰ ਅਵੇਲੇਬਲ ਨੇ ਸਾਡੇ ਕੋਲ। 3500 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਕਿੰਨੇ ਸੋਹਣੇ ਸੋਹਣੇ ਮਾਡਲ ਆਏ ਦੇਖੋ, 10 ਸਾਲ ਦੀ ਗਾਰੰਟੀ ਇਹਨਾਂ ਦੇ ਕਲਰ ਦੀ। ਦੇਖੋ ਡਿਜ਼ਾਈਨ, ਵੱਡਾ ਸਾਈਜ਼ ਲੈ ਲਓ, 4500 ਰੁਪਏ। ਕਿਸੇ ਨੇ ਸਿੰਪਲ ਵਾਸ਼ਿੰਗ ਲਾਣਾ ਹੈ, 1500 ਰੁਪਏ ਦਾ ਪੈ ਜਾਏਗਾ। ਤੇ ਮਿਕਸਰ ਆਇਆ ਜੀ ਇਹ ਨਵਾਂ, ਆਹ ਦੇਖੋ, ਇੱਦਾਂ ਤੁਸੀਂ ਹੈਂਡ ਜੈਟ ਵੀ ਨਾਲ ਹੈ ਇਹਦੇ, ਸਾਰਾ ਕੰਪਲੀਟ ਸੈੱਟ ਹੈ, 11,500 ਰੁਪਏ ਦਾ ਪੈਂਦਾ। ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਵਾਸ਼ ਬੇਸਿਨ ਤੇ ਵੀ ਲਾ ਸਕਦੇ ਹੋ ਮਿਕਸਰ ਟੈਪ ਤੇ ਕਿਚਨ 'ਚ ਵੀ ਲਾ ਸਕਦੇ ਹੋ। ਫਿਰ ਆਹ ਦੇਖੋ, ਨਵੇਂ ਮਾਡਲ ਆਏ ਕਿਚਨ ਵਾਸਤੇ, ਕਿੰਨੇ ਸੋਹਣੇ ਸੋਹਣੇ ਮਾਡਲ ਆ। ਸਪਰਿੰਗ ਵਾਲੀ ਟੂਟੀ ਲਾ ਸਕਦੇ ਹੋ। ਆਹ ਦੇਖੋ, ਜਿੱਦਾਂ ਮਰਜ਼ੀ ਇਹਨੂੰ ਉੱਪਰ ਨੀਚੇ ਕਰੋ। ਫਿਰ ਇਹ ਇੱਕ ਨਵੀਂ ਚੀਜ਼ ਆਈ ਦੇਖੋ, ਇਹ ਸਾਰੀ ਲਗਜ਼ਰੀ ਮਤਲਬ ਮਾਡਲ ਨੇ, ਬਾਹਰਲੀ ਕੰਟਰੀਆਂ 'ਚ ਚੱਲਦੇ ਸਾਰੇ। ਫਿਰ ਕਿਚਨ ਟੈਪ ਇੱਕ ਆ ਵੀ ਮਿਲ ਜੇਗੀ ਸਾਡੇ ਕੋਲ। ਦੇਖੋ, ਐਡੀਵੇਅਰ ਕੰਪਨੀ, ਗੋਲਡੈਕਸ, ਸਾਰੇ ਬ੍ਰਾਂਡ ਹੈਗੇ ਆਪਣੇ। ਸਿੰਕ ਵੀ ਸਾਰੇ ਅਵੇਲੇਬਲ ਨੇ, ਛੋਟਾ ਸਾਈਜ਼, ਵੱਡਾ ਸਾਈਜ਼, ਦੇਖੋ ਸਾਰੇ ਸਟੀਲ ਦੇ, 304 ਗ੍ਰੇਡ, ਸਾਊਂਡ ਪ੍ਰੂਫ, ਤੁਹਾਨੂੰ ਬਰਤਨਾਂ ਦੀ ਬਿਲਕੁਲ ਵੀ ਆਵਾਜ਼ ਨਹੀਂ ਆਏਗੀ ਇਹਦੇ 'ਚ। ਇਹਦੇ 'ਚ ਬਲੈਕ ਕਲਰ ਵੀ ਅਵੇਲੇਬਲ ਆ। ਇਹ ਨਵਾਂ ਮਾਡਲ ਆਇਆ ਦੇਖੋ, ਡਰੈਗਨ ਮਾਡਲ ਕਹਿੰਦੇ ਇਹਨੂੰ ਅਸੀਂ। ਕਾਫੀ ਇਹਦਾ ਵਾਟਰਫਾਲ ਆਉਂਦਾ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ 'ਚ ਸਾਰੇ ਕਲਰ ਮਿਲ ਜਾਣਗੇ, ਗੋਲਡਨ, ਰੋਜ਼ ਗੋਲਡ। ਇਹ ਸਾਡੇ ਕੋਲ ਸਿਲਵਰ ਦੀ ਦੇਖੋ ਬਹੁਤ ਵੈਰਾਈਟੀ ਹੈ, ਸਿਲਵਰ ਨਾਲ ਬਲੈਕ, ਬਲੈਕ ਨਾਲ ਰੋਜ਼ ਗੋਲਡ, ਬਲੂ ਨਾਲ ਰੋਜ਼ ਗੋਲਡ। ਇਹ ਤੁਹਾਨੂੰ ਘੱਟੋ ਘੱਟ 5000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ, ਅਸੀਂ 2800 ਰੁਪਏ ਦਾ ਦੇਵਾਂਗੇ। ਇਹ 'ਚ ਕ੍ਰਿਸਟਲ ਮਾਡਲ ਲੈ ਲਓ, ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ। ਆਹ ਵਾਈਟ ਕਲਰ ਦੇਖ ਲਓ, ਗੋਲਡਨ। ਵਾਸ਼ ਬੇਸਿਨ ਆ ਜਾਂਦੇ ਵਨ ਪੀਸ, ਇਹ ਤੁਹਾਨੂੰ 2800 ਰੁਪਏ ਦਾ ਲਾਵਾਂਗੇ। ਜਿੰਨੇ ਮਰਜ਼ੀ, ਜਿਹੜਾ ਮਰਜ਼ੀ ਮਾਡਲ ਲੈ ਜਾਓ ਇਹਨਾਂ 'ਚੋਂ। ਵਾਈਟ ਕਲਰ ਲੈ ਲਓ, ਇਹ 2500 ਦਾ ਪੈ ਜਾਏਗਾ। ਉਹ 2400 ਰੁਪਏ ਦਾ ਫੁੱਲ ਬਰਾਸ, 10 ਸਾਲ ਦੀ ਗਾਰੰਟੀ ਇਹਨਾਂ ਦੀ। ਸਕੇਅਰ ਮਾਡਲ ਵੀ ਮਿਲ ਜਾਏਗਾ, ਐਡੀਵੇਅਰ ਕੰਪਨੀ ਦੇ ਸਾਰੇ ਬ੍ਰਾਂਡਡ ਨੇ ਸਾਡੇ ਕੋਲ। ਇਹ 'ਚ ਦੇਖੋ ਸਾਰੇ ਕਿਊਬਿਕਸ ਮਾਡਲ ਵੀ ਮਿਲ ਜਾਏਗਾ 3200 ਰੁਪਏ ਦਾ।
ਦੇਖੋ, ਅਸੈਸਰੀ ਦੇ ਵਿੱਚ ਬਹੁਤ, ਇਹਦੇ ਵਿੱਚ ਹਿਊਜ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਤੁਸੀਂ ਹੈਂਡ ਡਰਾਇਰ ਲੈਣਾ ਹੈਗਾ, ਚਾਹੇ ਤੁਸੀਂ ਟਿਸ਼ੂ ਡਿਸਪੈਂਸਰ ਲੈਣਾ ਹੈਗਾ, ਚਾਹੇ ਤੁਸੀਂ ਆਹ ਦੇਖੋ ਜੈਟ ਲੈਣੇ ਹੈਗੇ, ਇਹਦੇ ਵਿੱਚ ਵੀ ਤੁਸੀਂ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਇੱਥੋਂ ਲੈ ਕੇ ਜਾ ਸਕਦੇ ਆ। ਆਪ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਡਿਜ਼ਾਈਨ ਹੈਗਾ।
ਫੁੱਲ ਸਿਲਵਰ ਬਾਉਲ ਦੇ ਨਾਲ 14,500 ਰੁਪਏ ਦੇਵਾਂਗੇ ਵੈਂਟੀ। ਇਹ ਤੁਹਾਨੂੰ ਸਿਰਫ ਅਸੀਂ 6500 ਰੁਪਏ ਦੇਵਾਂਗੇ, 32 ਇੰਚੀ ਸਾਈਜ਼। ਇਹਦੇ ਨਾਲ ਟੇਬਲ ਟੌਪ ਵਾਲੀ ਵੀ ਹੈਗੀ ਸਾਡੇ ਕੋਲ, ਦੇਖੋ, ਇਹ ਤੁਹਾਨੂੰ ਅਸੀਂ ਦੇਵਾਂਗੇ 8500 ਰੁਪਏ ਦੀ ਵਾਸ਼ ਬੇਸਿਨ ਦੇ ਨਾਲ। ਸ਼ੈਲਫ ਦੀ ਵੈਰਾਈਟੀ ਕਿੰਨੀ ਸਾਡੇ ਕੋਲ, ਸਾਰੀ ਰੇਂਜ ਅਵੇਲੇਬਲ ਆ। ਤੇ ਬਾਅਦ ਅਸੈਸਰੀ ਮਿਲ ਜੇਗੀ ਸਾਰੇ ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ। ਦੇਖੋ, ਟਾਵਲ ਰੈਕ ਦੀ ਵੈਰਾਈਟੀ ਪੂਰੀ ਹੈ।
50,000 ਰੁਪਈਆ ਲੈ ਕੇ ਆਉਣਾ, 50,000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਤੇ ਇੱਕ ਕਿਚਨ ਵੀ ਆਪਾਂ ਤਿਆਰ ਕਰਕੇ ਦੇਵਾਂਗੇ। ਤੇ ਦੂਜੀ ਗੱਲ, ਜੇ ਤੁਸੀਂ ਇੱਥੋਂ ਕੋਈ ਵੀ ਵੈਰਾਈਟੀ ਲੈਂਦੇ ਹੋ, ਕੋਈ ਵੀ ਸਮਾਨ ਖਰੀਦਦੇ ਹੋ, ਤੁਸੀਂ 50,000 ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਵੀ ਤੁਹਾਨੂੰ ਫ੍ਰੀ ਹੈਗੀ ਆ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਤੁਹਾਨੂੰ ਹੋਮ ਡਿਲੀਵਰੀ ਆਪਾਂ ਫ੍ਰੀ ਦੇਵਾਂਗੇ। ਉਸ ਤੋਂ ਇਲਾਵਾ 1 ਲੱਖ ਦੀ ਸ਼ਾਪਿੰਗ ਕਰਨ ਤੇ ਚਾਹੇ ਤਾਂ ਤੁਸੀਂ ਗੀਜ਼ਰ ਫ੍ਰੀ ਲੈ ਜਾਓ, ਚਾਹੇ ਤੁਸੀਂ ਵਾਟਰ ਫਿਲਟਰ ਫ੍ਰੀ ਲੈ ਜਾਓ।